ਵਿਆਹ ਦੀ ਪਹਿਲੀ ਰਾਤ ਮਾਂ ਨੇ ਮੈਨੂੰ ਦੱਸਿਆ ਕਿ ਤੇਰਾ ਵਿਆਹ ਵੱਡੀ ਉਮਰ ਦੇ ਮਰਦ ਨਾਲ ਹੋ ਰਿਹਾ, ਤੂੰ ਹਮੇਸ਼ਾ ਸੁਖੀ ਰਹੇਂਗੀ। ਮਾਂ ਦੀ ਇਹ ਗੱਲ ਉਦੋਂ ਮੈਨੂੰ ਸਮਝ ਹੀ ਨਹੀਂ ਆਈ ਸੀ, ਪਰ ਸੁਹਾਗ ਰਾਤ ਵਾਲੇ ਦਿਨ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਜਦੋਂ ਮੇਰੇ ਘਰ ਵਾਲੇ ਨੇ ਕਮਰੇ ਵਿੱਚ ਆਉਂਦਿਆਂ ਹੀ ਮੇਰੇ ਨਾਲ ਦੋ ਵਾਰੀ। ਵਿਆਹ ਦੀ ਪਹਿਲੀ ਰਾਤ ਮੈਂ ਆਪਣੇ ਕਮਰੇ ਵਿੱਚ ਬੈਠੀ ਸੀ, ਆਪਣੇ ਘਰ ਵਾਲੇ ਦੀ ਉਡੀਕ ਕਰ ਰਹੀ ਸੀ। ਮੈਨੂੰ ਬੈੱਡ 'ਤੇ ਬੈਠਿਆਂ ਕੁਝ ਵਕਤ ਹੀ ਹੋਇਆ ਸੀ ਤਾਂ ਉਦੋਂ ਮੈਨੂੰ ਬੈੱਡ ਦੇ ਥੱਲਿਓਂ ਕੁਝ ਅਜੀਬ ਕਿਸਮ ਦੀ ਆਵਾਜ਼ ਆਈ। ਮੈਂ ਉਸ ਆਵਾਜ਼ ਨੂੰ ਨਜ਼ਰਅੰਦਾਜ਼ ਕਰਕੇ ਬੈੱਡ 'ਤੇ ਬੈਠ ਗਈ ਤੇ ਆਪਣੇ ਘਰ ਵਾਲੇ ਦੀ ਉਡੀਕ ਕਰਨ ਲੱਗੀ। ਥੋੜ੍ਹੇ ਚਿਰ ਬਾਅਦ ਫਿਰ ਤੋਂ ਮੈਨੂੰ ਉਹੀ ਆਵਾਜ਼ ਸੁਣਾਈ ਦਿੱਤੀ। ਮੈਂ ਡਰ ਗਈ ਕਿਉਂਕਿ ਉਸ ਘਰ ਵਿੱਚ ਮੈਂ ਨਵੀਂ ਸੀ। ਮੈਂ ਛਾਲ ਮਾਰ ਕੇ ਬੈੱਡ ਤੋਂ ਥੱਲੇ ਉਤਰ ਗਈ ਤੇ ਹੌਲੀ ਜਿਹੀ ਬੈੱਡ ਦੇ ਥੱਲੇ ਵੇਖਣ ਲੱਗੀ, ਪਰ ਜੋ ਮੈਂ ਬੈੱਡ ਦੇ ਥੱਲੇ ਵੇਖਿਆ, ਉਹ ਵੇਖ ਕੇ ਮੇਰੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ ਸੀ। ਮੈਂ ਆਪਣਾ ਵਿਆਹ ਵਾਲਾ ਲਹਿੰਗਾ ਸੰਭਾਲਦੀ ਹੋਈ ਬੈੱਡ 'ਤੇ ਬੈਠ ਗਈ ਤੇ ਸੋਚਣ ਲੱਗੀ ਕਿ ਜਿਸ ਨੂੰ ਮੇਰੀ ਮਾਂ ਨੇ ਫਾਇਦਾ ਦੱਸਿਆ ਸੀ, ਮੈਨੂੰ ਤਾਂ ਕੁਝ ਵੀ ਮੇਰਾ ਫਾਇਦਾ ਵਿਖਾਈ ਨਹੀਂ ਦਿੰਦਾ। ਮੇਰਾ ਘਰ ਵਾਲਾ ਪਹਿਲਾਂ ਹੀ ਕਿਸੇ ਹੋਰ ਦੇ ਨਾਲ, ਮੈਨੂੰ ਕੀ ਉਹ ਖੁਸ਼ੀ ਦੇ ਪਾਊਗਾ? ਮੇਰੇ ਦਿਲ ਨੂੰ ਅਜੀਬ ਘਬਰਾਹਟ ਹੋ ਰਹੀ ਸੀ। ਮੈਂ ਜਿੰਨੇ ਅਰਮਾਨ ਲੈ ਕੇ ਇਸ ਘਰ ਵਿੱਚ ਆਈ ਸੀ, ਸਾਰੇ ਮੈਨੂੰ ਮਿੱਟੀ ਵਿੱਚ ਮਿਲਦੇ ਵਿਖਾਈ ਦੇ ਰਹੇ ਸੀ। ਮੈਂ ਕਮਰੇ ਵਿੱਚ ਬੈਠੀ ਖੂਨ ਦੇ ਅੱਥਰੂ ਰੋ ਰਹੀ ਸੀ। ਫਿਰ ਇੱਕ ਘੰਟੇ ਬਾਅਦ ਮੇਰਾ ਘਰ ਵਾਲਾ ਕਮਰੇ ਵਿੱਚ ਆਇਆ। ਜਦੋਂ ਹੀ ਮੇਰਾ ਘਰ ਵਾਲਾ ਕਮਰੇ ਦੇ ਵਿੱਚ ਆਇਆ, ਮੈਂ ਆਪਣੀਆਂ ਨਜ਼ਰਾਂ ਝੁਕਾ ਕੇ ਬਹਿ ਗਈ ਸੀ ਅਤੇ ਮੈਂ ਉਸ ਨੂੰ ਉਡੀਕ ਰਹੀ ਸੀ। ਪਰ ਫਿਰ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਮੇਰਾ ਘਰ ਵਾਲਾ ਮੇਰੇ ਕੋਲ ਤਾਂ ਆਇਆ ਹੀ ਨਹੀਂ। ਉਹ ਤਾਂ ਆਉਂਦਾ ਹੀ ਬੈੱਡ ਦੇ ਥੱਲੇ ਲੁਕਿਆ ਸੀ। ਵਿਆਹ ਦੀ ਪਹਿਲੀ ਰਾਤ ਹੀ ਮੈਨੂੰ ਆਪਣੇ ਘਰ ਵਾਲੇ ਦੇ ਨਾਲ ਨਫ਼ਰਤ ਹੋਣ ਲੱਗ ਪਈ ਸੀ। ਜਿਸ ਨੂੰ ਮੇਰੀ ਮਾਂ ਨੇ ਮੇਰਾ ਫਾਇਦਾ ਦੱਸਿਆ ਸੀ, ਉਸ ਵਿੱਚ ਮੇਰਾ ਫਾਇਦਾ ਨਹੀਂ ਸਗੋਂ ਨੁਕਸਾਨ ਜ਼ਿਆਦਾ ਸੀ। ਰਸਮ ਦੇ ਮੁਤਾਬਕ ਜਦੋਂ ਅਗਲੇ ਦਿਨ ਮੈਂ ਆਪਣੇ ਪੇਕੇ ਘਰ ਫੇਰਾ ਪਾਉਣ ਗਈ ਤਾਂ ਘਰ ਜਾਂਦੇ ਮੇਰੀਆਂ ਭੈਣਾਂ ਨੇ ਮੈਨੂੰ ਸਤਾਉਣਾ ਸ਼ੁਰੂ ਕਰ ਦਿੱਤਾ ਸੀ। ਉਹ ਕਈ ਤਰ੍ਹਾਂ ਦੇ ਸਵਾਲ ਮੇਰੇ ਕੋਲੋਂ ਪੁੱਛ ਰਹੀਆਂ ਸੀ, ਪਰ ਮੈਂ ਉਹਨਾਂ ਦੇ ਕਿਸੇ ਵੀ ਜਵਾਬ ਦਾ ਜਵਾਬ ਨਹੀਂ ਦੇ ਸਕਦੀ ਸੀ। ਉਹਨਾਂ ਨੂੰ ਲੱਗਿਆ ਕਿ ਮੈਂ ਥੱਕ ਗਈ ਹੋਣੀ। ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਆਪਣੇ ਕਮਰੇ ਵਿੱਚ ਜਾ ਕੇ ਆਰਾਮ ਕਰ ਲੈ। ਮੈਂ ਫਟਾਫਟ ਆਪਣੇ ਕਮਰੇ ਵਿੱਚ ਗਈ ਤੇ ਸਿਰਹਾਣੇ 'ਤੇ ਸਿਰ ਰੱਖ ਕੇ ਰੋਣ ਲੱਗ ਪਈ ਸੀ। ਮੈਨੂੰ ਅਜੀਬ ਜਿਹੀ ਘਬਰਾਹਟ ਹੋ ਰਹੀ ਸੀ ਅਤੇ ਬੁਖਾਰ ਨਾਲ ਮੇਰਾ ਸਾਰਾ ਸਰੀਰ ਤਪ ਰਿਹਾ ਸੀ। ਸ਼ਾਮ ਨੂੰ ਜਦੋਂ ਮੇਰਾ ਘਰ ਵਾਲਾ ਮੈਨੂੰ ਲੈਣ ਆਇਆ, ਜਦੋਂ ਉਸਨੇ ਵੇਖਿਆ ਕਿ ਮੈਨੂੰ ਬੁਖਾਰ ਹੋ ਗਿਆ ਤਾਂ ਉਸਨੇ ਕਿਹਾ, ਤੂੰ ਇੱਥੇ ਹੀ ਰਹਿ ਲੈ, ਜਦੋਂ ਤੇਰਾ ਬੁਖਾਰ ਠੀਕ ਹੋ ਜਾਊਗਾ ਤੂੰ ਉਦੋਂ ਵਾਪਸ ਆ ਜਾਈਂ। ਉਸ ਦਾ ਇਹ ਵਤੀਰਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆਇਆ ਸੀ। ਮੈਨੂੰ ਉਸ ਨੂੰ ਵੇਖ ਕੇ ਗੁੱਸਾ ਆ ਗਿਆ ਸੀ ਕਿ ਉਹ ਮੈਨੂੰ ਅਗਲੇ ਦਿਨ ਇੱਥੇ ਛੱਡ ਕੇ ਆਪ ਚਲਾ ਗਿਆ, ਜਦਕਿ ਮੇਰੀਆਂ ਭੈਣਾਂ ਦੇ ਘਰ ਵਾਲੇ ਤਾਂ ਉਹਨਾਂ ਨੂੰ ਇੱਕ ਦਿਨ ਵੀ ਪੇਕੇ ਘਰ ਨਹੀਂ ਛੱਡਦੇ ਸੀ। ਉਸ ਨੂੰ ਮੇਰੀ ਜ਼ਰੂਰਤ ਵੀ ਕੀ ਸੀ, ਜਦੋਂ ਉਸ ਦੀ ਜ਼ਿੰਦਗੀ ਵਿੱਚ।
ਕੋਈ ਹੋਰ ਹੈਗਾ ਸੀ, ਤਾਂ ਹੀ ਮੈਨੂੰ ਉਹ ਵਿਆਹ ਤੋਂ ਅਗਲੇ ਦਿਨ ਹੀ ਮੇਰੇ ਪੇਕੇ ਘਰ ਛੱਡ ਗਿਆ ਸੀ, ਨਹੀਂ ਤਾਂ ਕੋਈ ਵੀ ਘਰ ਵਾਲਾ ਆਪਣੀ ਘਰਵਾਲੀ ਨੂੰ ਵਿਆਹ ਤੋਂ ਅਗਲੇ ਦਿਨ ਪੇਕੇ ਨਹੀਂ ਛੱਡ ਕੇ ਜਾਂਦਾ। ਮੈਂ ਸੋਚ ਲਿਆ ਸੀ ਕਿ ਮੈਂ ਹੁਣ ਵਾਪਸ ਆਪਣੇ ਘਰ ਵਾਲੇ ਦੇ ਨਾਲ ਨਹੀਂ ਜਾਣਾ। ਇਹੀ ਸੋਚਦੇ ਸੋਚਦੇ ਮੈਨੂੰ ਬੁਖਾਰ ਕਰਕੇ ਫੇਰ ਨੀਂਦ ਆ ਗਈ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਰਾਤ ਦਾ ਸਮਾਂ ਹੋ ਗਿਆ ਸੀ। ਸਾਰੇ ਰੋਟੀ ਖਾ ਰਹੇ ਸੀ ਤੇ ਮੇਰਾ ਪਿਓ ਮੈਨੂੰ ਆਵਾਜ਼ ਮਾਰ ਰਿਹਾ ਸੀ ਕਿ ਰਾਣੋ, ਆ ਜਾ ਪੁੱਤ, ਤੂੰ ਵੀ ਰੋਟੀ ਖਾ ਲੈ, ਤੇ ਨਾਲੇ ਕਹਿਣ ਲੱਗੇ ਕਿ ਤੂੰ ਕਿੰਨੀ ਭਾਗਾਂ ਵਾਲੀ ਆਂ, ਤੈਨੂੰ ਇੰਨਾ ਚੰਗਾ ਘਰ ਵਾਲਾ ਜੋ ਮਿਲਿਆ। ਤੇਰੀ ਤਬੀਅਤ ਠੀਕ ਨਹੀਂ ਸੀ, ਇਸ ਲਈ ਤੈਨੂੰ ਇੱਥੇ ਹੀ ਛੱਡ ਗਿਆ, ਨਹੀਂ ਤਾਂ ਕੌਣ ਇੰਨਾ ਕਰਦਾ। ਅਜੇ ਮੈਂ ਸੋਚ ਹੀ ਰਹੀ ਸੀ ਕਿ ਮੈਂ ਪਾਪਾ ਦੇ ਨਾਲ ਆਪਣੇ ਘਰ ਵਾਲੇ ਨਾਲ ਵਾਪਸ ਨਾ ਜਾਣ ਦੀ ਗੱਲ ਕਰਾਂਗੀ, ਪਰ ਪਾਪਾ ਦੇ ਮੂੰਹੋਂ ਆਪਣੇ ਘਰ ਵਾਲੇ ਦੀ ਤਾਰੀਫ਼ ਸੁਣ ਕੇ ਮੈਂ ਚੁੱਪ ਕਰ ਗਈ ਸੀ ਅਤੇ ਆਪਣੇ ਪਿਓ ਦੇ ਚਿਹਰੇ ਨੂੰ ਵੇਖ ਕੇ ਚੁੱਪ ਹੋ ਗਈ। ਮੇਰੀ ਹਿੰਮਤ ਹੀ ਨਾ ਹੋਈ ਕਿ ਮੈਂ ਉਹਨਾਂ ਬਾਰੇ ਇਸ ਨਾਲ ਗੱਲ ਕਰ ਸਕਾਂ, ਕਿਉਂਕਿ ਅਸੀਂ ਇੱਕ ਤੋਂ ਬਾਅਦ ਇੱਕ ਪੰਜ ਭੈਣਾਂ ਸੀ। ਸਾਡੇ ਪਿਓ ਨੇ ਬੜੀ ਮੁਸ਼ਕਲ ਨਾਲ ਸਾਡਾ ਪਾਲਣ ਪੋਸ਼ਣ ਕੀਤਾ ਸੀ ਤੇ ਫਿਰ ਸਾਡਾ ਵਿਆਹ ਵੀ ਉਹਨਾਂ ਨੇ ਮਸਾਂ ਹੀ ਕੀਤਾ ਸੀ। ਅਗਲੇ ਦਿਨ ਸਵੇਰੇ ਸਵੇਰੇ ਹੀ ਮੇਰਾ ਘਰ ਵਾਲਾ ਮੈਨੂੰ ਲੈਣ ਲਈ ਆ ਗਿਆ, ਪਰ ਮੇਰਾ ਉਸ ਨਾਲ ਜਾਣ ਦਾ ਬਿਲਕੁਲ ਵੀ ਦਿਲ ਨਹੀਂ ਕਰ ਰਿਹਾ ਸੀ ਅਤੇ ਆਪਣੇ ਘਰ ਵਾਲੇ ਨਾਲ ਵਾਪਸ ਜਾਣ ਲਈ, ਪਰ ਕੀ ਕਰਦੀ, ਜਾਣਾ ਤਾਂ ਪੈਣਾ ਹੀ ਸੀ। ਮੈਂ ਤਿਆਰ ਹੋ ਕੇ ਉਸ ਦੇ ਨਾਲ ਆਪਣੇ ਸਹੁਰੇ ਘਰ ਵਾਪਸ ਆ ਗਈ ਸੀ। ਜਦੋਂ ਮੈਂ ਸਹੁਰੇ ਘਰ ਆਈ ਤਾਂ ਮੈਨੂੰ ਵੇਖ ਕੇ ਮੇਰੀ ਸੱਸ ਬਹੁਤ ਖੁਸ਼ ਹੋਈ, ਪਰ ਮੈਂ ਮਹਿਸੂਸ ਕੀਤਾ ਕਿ ਮੇਰੇ ਘਰ ਵਾਲੇ ਦੀ ਭੈਣ ਮੇਰੇ ਵਾਪਸ ਆਉਣ 'ਤੇ ਬਿਲਕੁਲ ਵੀ ਖੁਸ਼ ਨਹੀਂ ਆ। ਮੈਂ ਉਸ ਦੇ ਵਿੱਚ ਇੱਕ ਅਜੀਬ ਹੀ ਕਿਸਮ ਦੀ ਬੇਚੈਨੀ ਵੇਖੀ, ਜਿਵੇਂ ਉਹ ਨਹੀਂ ਚਾਹੁੰਦੀ ਸੀ ਕਿ ਮੈਂ ਵਾਪਸ ਆ ਜਾਵਾਂ। ਘਰ ਆਉਂਦਿਆਂ ਹੀ ਉਹ ਮੇਰੇ ਘਰ ਵਾਲੇ ਨੂੰ ਬਾਂਹ ਤੋਂ ਫੜ ਕੇ ਕਮਰੇ ਵਿੱਚ ਲੈ ਗਈ। ਮੇਰਾ ਘਰ ਵਾਲਾ ਵੀ ਉਸ ਦੇ ਪਿੱਛੇ ਪਿੱਛੇ ਚੁੱਪਚਾਪ ਤੁਰ ਪਿਆ। ਉਸ ਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਮੇਰੀ ਘਰਵਾਲੀ ਮੇਰੇ ਲਈ ਇੱਥੇ ਆਈ ਹੈ ਤੇ ਸਾਹਮਣੇ ਖੜ੍ਹੀ ਹੈ, ਪਰ ਉਸ ਨੂੰ ਕੀ ਜ਼ਰੂਰਤ ਸੀ, ਕਿਉਂਕਿ ਉਸ ਦਾ ਤਾਂ ਸਰਦਾ ਹੀ ਸੀ। ਮੈਂ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਆ ਕੇ ਬਹਿ ਗਈ ਅਤੇ ਮੇਰੇ ਘਰ ਵਾਲੇ ਤੋਂ ਮੇਰੀ ਨਫ਼ਰਤ ਹੋਰ ਵੀ ਵੱਧ ਰਹੀ ਸੀ। ਮੈਂ ਕਿੰਨਾ ਚਿਰ ਉਸ ਨੂੰ ਉਡੀਕਦੀ ਰਹੀ, ਪਰ ਉਹ ਨਾ ਆਇਆ। ਪੂਰੇ ਦੋ ਘੰਟੇ ਬਾਅਦ ਉਹ ਆਪਣੇ ਕਮਰੇ ਵਿੱਚ ਆਇਆ ਤਾਂ ਮੈਂ ਉਸ ਨੂੰ ਵੇਖ ਕੇ ਮੂੰਹ ਪਰੇ ਕਰ ਲਿਆ ਸੀ, ਕਿਉਂਕਿ ਮੇਰੇ ਦਿਲ ਵਿੱਚ ਉਸ ਲਈ ਗੁੱਸਾ ਅਤੇ ਨਫ਼ਰਤ ਸੀ। ਇਨ ਅਤੇ ਬਿਨਾਂ ਉਸ ਨੂੰ ਬੁਲਾਇਆਂ ਹੀ ਮੈਂ ਸੌਣ ਦੀ ਤਿਆਰੀ ਕਰਨ ਚਲੀ ਗਈ। ਮੇਰੇ ਘਰ ਵਾਲੇ ਨੇ ਮੈਨੂੰ ਨਾ ਬੋਲਣ ਦਾ ਕਾਰਨ ਪੁੱਛਿਆ ਤੇ ਨਾ ਹੀ ਜ਼ਰੂਰਤ ਸਮਝੀ। ਰਾਤ ਦੀ ਰੋਟੀ ਖਾਣ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਦੀ ਉਡੀਕ ਕਰ ਰਹੀ ਸੀ, ਕਿਉਂਕਿ ਮੈਨੂੰ ਉਮੀਦ ਸੀ ਕਿ ਅੱਜ ਤਾਂ ਮੇਰਾ ਘਰ ਵਾਲਾ ਛੇਤੀ ਕਮਰੇ ਵਿੱਚ ਆ ਹੀ ਜਾਊਗਾ, ਪਰ ਇਹ ਵੇਖ ਕੇ ਮੈਂ ਹੈਰਾਨ ਹੀ ਰਹਿ ਗਈ ਸੀ ਜਦੋਂ ਮੇਰੇ ਘਰ ਵਾਲੇ ਦੀ ਬਜਾਏ ਉਸ ਦੀ ਭੈਣ ਮੇਰੇ ਕਮਰੇ ਵਿੱਚ ਆਈ ਤੇ ਮੈਨੂੰ ਉਸ 'ਤੇ ਸਖਤ ਨਫ਼ਰਤ ਹੋ ਗਈ ਸੀ। ਉਹ ਮੇਰੇ ਨਾਲ ਬੋਲੀ ਬਿਨਾਂ ਹੀ ਬੈੱਡ 'ਤੇ ਬਹਿ ਗਈ, ਜਿਵੇਂ ਕਿਸੇ ਦੀ ਉਡੀਕ ਕਰ ਰਹੀ ਹੋਵੇ। ਜਿੱਦਾਂ ਹੀ ਮੇਰਾ ਘਰ ਵਾਲਾ ਕਮਰੇ ਵਿੱਚ ਆਇਆ ਤਾਂ ਉਸ ਦੀ ਭੈਣ ਨੇ ਉਸ ਨੂੰ ਬਾਂਹ ਤੋਂ ਫੜ ਕੇ ਕਿਹਾ ਕਿ ਮੈਂ ਰੋਟੀ ਖਾਣੀ ਆ, ਚੱਲ ਮੈਨੂੰ ਰੋਟੀ ਖਵਾ ਤੇ ਮੇਰੇ ਨਾਲ ਚੱਲ। ਮੇਰਾ ਘਰ ਵਾਲਾ ਮੇਰੇ ਨਾਲੋਂ ਜ਼ਿਆਦਾ ਉਸ ਨੂੰ ਤਵੱਜੋ ਦਿੰਦਾ ਸੀ। ਮੈਨੂੰ ਇੱਦਾਂ ਲੱਗਦਾ ਸੀ ਜਿਵੇਂ ਇਸ ਦੀ ਘਰਵਾਲੀ ਨਹੀਂ, ਮੈਂ ਨਹੀਂ ਸਗੋਂ ਇਹੀ ਹੋਵੇ। ਮੇਰੇ ਘਰ ਵਾਲੇ ਨੂੰ ਆਏ ਇੱਕ ਘੰਟੇ ਤੋਂ ਵੱਧ ਸਮਾਂ ਹੋ ਗਿਆ ਸੀ, ਪਰ ਉਹ ਹਜੇ ਤੱਕ ਕਮਰੇ ਵਿੱਚ ਵਾਪਸ ਨਹੀਂ ਆਇਆ ਸੀ। ਭਲਾ ਇੰਨਾ ਸਮਾਂ ਰੋਟੀ ਖਾਣ ਨੂੰ ਲੱਗਦਾ? ਵੈਸੇ ਵੀ ਉਹ ਛੋਟੀ ਬੱਚੀ ਨਹੀਂ ਸੀ, ਵੀਹਾਂ ਸਾਲਾਂ ਦੀ ਜਵਾਨ ਤੇ ਖੂਬਸੂਰਤ ਕੁੜੀ ਸੀ ਅਤੇ ਉਹ ਆਪਣੇ ਆਪ ਰੋਟੀ ਖਾ ਸਕਦੀ ਸੀ, ਪਰ ਉਸ ਨੇ ਮੇਰੇ ਘਰ ਵਾਲੇ ਦੇ ਹੱਥੋਂ ਹੀ ਰੋਟੀ ਖਾਣੀ ਹੁੰਦੀ ਸੀ। ਇਹ ਸਭ ਦੇਖ ਕੇ ਮੈਨੂੰ ਅਜੀਬ ਤਰ੍ਹਾਂ ਦੇ ਖਿਆਲ ਆਉਣ ਲੱਗੇ, ਜੋ ਮੈਂ ਸੋਚਣਾ ਵੀ ਨਹੀਂ ਚਾਹੁੰਦੀ ਸੀ ਅਤੇ ਮੈਂ ਆਪਣੇ ਘਰ ਵਾਲੇ ਦੀ ਉਡੀਕ ਵਿੱਚ ਹੀ ਸੌਂ ਗਈ ਸੀ। ਪਰ ਉਹ ਜਲਦੀ ਵਾਪਸ ਨਾ ਆਇਆ। ਮੈਨੂੰ ਲੱਗਦਾ ਸੀ ਕਿ ਉਸ ਨੂੰ ਮੇਰੀ ਕੋਈ ਪਰਵਾਹ ਨਹੀਂ ਅਤੇ ਉਹਨਾਂ ਨੂੰ ਆਪਣੀ ਭੈਣ ਤੋਂ ਇਲਾਵਾ ਹੋਰ ਕੋਈ ਨਹੀਂ ਦਿਸਦਾ। ਪਤਾ ਨਹੀਂ ਫਿਰ ਉਹਨਾਂ ਨੇ ਕੀ ਸੋਚਿਆ ਮੇਰੇ ਨਾਲ ਆਪਣਾ ਵਿਆਹ ਕਰਵਾਉਣ ਲਈ। ਅਗਲੀ ਸਵੇਰ ਮੈਂ ਨਹਾ ਧੋ ਕੇ ਫਿਰ ਤਿਆਰ ਹੋ ਗਈ ਸੀ। ਮੇਰੀ ਸੱਸ ਕਹਿਣ ਲੱਗੀ ਕਿ ਅੱਜ ਤੁਸੀਂ ਕਿਤੇ ਬਾਹਰ ਘੁੰਮ ਕੇ ਆਓ। ਮੈਂ ਵੀ ਅੰਦਰੋਂ ਹੀ ਅੰਦਰ ਖੁਸ਼ ਹੋ ਗਈ ਸੀ ਕਿ ਚਲੋ ਮੈਨੂੰ ਵੀ ਆਪਣੇ ਘਰ ਵਾਲੇ ਦੇ ਨਾਲ ਸਮਾਂ ਮਿਲੂਗਾ, ਪਰ ਮੈਨੂੰ ਕੀ ਪਤਾ ਸੀ ਇਹ ਖੁਸ਼ੀ ਮੇਰੀ ਉਦਾਸੀ ਵਿੱਚ ਬਦਲ ਜਾਊਗੀ। ਮੇਰੇ ਘਰ ਵਾਲਾ ਹਜੇ ਤਿਆਰ ਹੀ ਹੋ ਰਿਹਾ ਸੀ ਤੇ ਮੈਂ ਵੀ ਤਿਆਰ ਹੋ ਗਈ ਸੀ ਅਤੇ ਬਾਹਰ ਜਾਣ ਲਈ। ਇੰਨੇ ਨੂੰ ਮੇਰੇ ਘਰ ਵਾਲੇ ਦੀ ਭੈਣ ਆ ਗਈ। ਉਸਨੇ ਵੇਖਿਆ ਕਿ ਉਹ ਤਿਆਰ ਹੋ ਰਹੇ ਨੇ ਤਾਂ ਕਹਿਣ ਲੱਗੀ, ਮੈਂ ਵੀ ਤੇਰੇ ਨਾਲ ਜਾਣਾ ਅਤੇ ਮੈਂ ਇੱਥੇ ਨਹੀਂ ਰਹਿਣਾ। ਮੈਂ ਉਸ ਦੇ ਮੂੰਹ ਵੱਲ ਵੇਖਦੀ ਰਹਿ ਗਈ ਸੀ। ਇਹ ਸਭ ਕੁਝ ਦੇਖ ਕੇ ਮੇਰੇ ਅੰਦਰ ਜਿੱਦਾਂ ਅੱਗ ਲੱਗ ਗਈ ਹੋਵੇ। ਮੈਂ ਆਪਣਾ ਦੁਪੱਟਾ ਬੈੱਡ 'ਤੇ ਸੁੱਟਿਆ ਤੇ ਆਪਣੇ ਘਰ ਵਾਲੇ ਨੂੰ ਕਿਹਾ, ਮੈਂ ਨਹੀਂ ਜਾਣਾ, ਤੁਸੀਂ ਇਸ ਨੂੰ ਹੀ ਆਪਣੇ ਨਾਲ ਲੈ ਜਾਓ। ਇਹ ਸੁਣ ਕੇ ਮੇਰੀ ਸੱਸ ਵੀ ਅੰਦਰ ਆ ਗਈ ਸੀ ਤੇ ਕਹਿਣ ਲੱਗੀ, ਤੁਸੀਂ ਇਸ ਨੂੰ ਵੀ ਨਾਲ ਲੈ ਜਾਓ। ਇਹ ਵੀ ਤੁਹਾਡੇ ਨਾਲ ਘੁੰਮ ਆਊਗੀ, ਫੇਰ ਕੀ ਹੋਇਆ ਜੇ ਤੁਹਾਡੇ ਨਾਲ ਜਾਣਾ ਚਾਹੁੰਦੀ ਆ। ਤਾਂ ਮੈਂ ਹੈਰਾਨੀ ਨਾਲ ਉਸ ਵੱਲ ਦੇਖ ਰਹੀ ਸੀ, ਜਾਣੀ ਕਿ ਇਸ ਸਭ ਬਾਰੇ ਉਸ ਨੂੰ ਵੀ ਪਤਾ ਸੀ ਜੋ ਕੁਝ ਉਹਨਾਂ ਦੋਨਾਂ ਦੇ ਵਿੱਚ ਚੱਲਦਾ ਸੀ। ਉਹ ਇਹ ਸਭ ਤੋਂ ਬਿਲਕੁਲ ਵੀ ਪਰੇਸ਼ਾਨ ਨਹੀਂ ਸੀ। ਮੈਂ ਬਾਹਰ ਘੁੰਮਣ ਜਾਣ ਤੋਂ ਇਨਕਾਰ ਕਰ ਦਿੱਤਾ ਤਾਂ ਮੇਰਾ ਘਰ ਵਾਲਾ ਖੁਸ਼ੀ-ਖੁਸ਼ੀ ਆਪਣੀ ਭੈਣ ਨੂੰ ਲੈ ਕੇ ਬਾਹਰ ਜਾਣ ਲਈ ਤਿਆਰ ਹੋ ਗਿਆ ਤੇ ਰੋਟੀ ਖਾ ਕੇ ਆਏ। ਉਹ ਘੁੰਮ ਫਿਰ ਕੇ ਸ਼ਾਮ ਨੂੰ ਜਦੋਂ ਘਰ ਆਏ ਤਾਂ ਉਹ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਸੀ। ਮੇਰਾ ਘਰ ਵਾਲੇ ਨੂੰ ਮੇਰੀ ਉਦਾਸੀ ਨਜ਼ਰ ਨਹੀਂ ਆ ਰਹੀ ਸੀ। ਮੈਂ ਵੇਖ ਕੇ ਬਹੁਤ ਜ਼ਿਆਦਾ ਹੈਰਾਨ ਹੋ ਰਹੀ ਸੀ ਕਿ ਇੱਕ ਘਰ ਵਾਲਾ ਆਪਣੀ ਨਵੀਂ ਨਵੇਲੀ ਘਰਵਾਲੀ ਨਾਲ ਇਸ ਤਰ੍ਹਾਂ ਕਿੱਦਾਂ ਕਰ ਸਕਦਾ, ਉਸ ਨੂੰ ਨਜ਼ਰਅੰਦਾਜ਼ ਕਿਵੇਂ ਕਰ ਸਕਦਾ, ਉਹ ਵੀ ਕਿਸੇ ਹੋਰ ਦੀ ਖਾਤਰ। ਹੁਣ ਮੇਰਾ ਘਰ ਵਾਲਾ ਕੰਮ 'ਤੇ ਜਾਣ ਲੱਗ ਪਿਆ ਸੀ। ਉਸ ਦੇ ਪਿੱਛੋਂ ਉਸ ਦੀ ਭੈਣ ਸਾਡੇ ਕਮਰੇ 'ਚ ਹੀ ਬੈਠੀ ਰਹਿੰਦੀ, ਬਹੁਤ ਦੇਰ ਉੱਥੇ ਹੀ ਰਹਿੰਦੀ, ਉੱਥੇ ਹੀ ਰੋਟੀ ਖਾਂਦੀ, ਸਾਰਾ ਦਿਨ ਉੱਥੇ ਹੀ ਬੈਠੇ ਰਹਿਣਾ। ਮੈਨੂੰ ਤਾਂ ਉਸ ਤੋਂ ਬਹੁਤ ਜ਼ਿਆਦਾ ਨਫ਼ਰਤ ਹੋਣ ਲੱਗ ਪਈ ਸੀ। ਮੈਂ ਉਸ ਨੂੰ ਇੱਕ ਪਲ ਦੇ ਲਈ ਵੀ ਬਰਦਾਸ਼ਤ ਨਹੀਂ ਕਰ ਸਕਦੀ ਸੀ। ਇਸ ਲਈ ਹੁਣ ਮੈਂ ਉਸ ਨੂੰ ਗੱਲ-ਗੱਲ 'ਤੇ ਝਿੜਕਣਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਆਪਣੇ ਕਮਰੇ ਵਿੱਚੋਂ ਬਾਹਰ ਜਾਣ ਲਈ ਕਹਿਣਾ ਸ਼ੁਰੂ ਕਰ ਦਿੱਤਾ। ਹੁਣ ਉਸ ਨੇ ਵੀ ਮੇਰੇ ਤੋਂ ਮੇਰੇ ਕੋਲੋਂ ਬਹੁਤ ਹੀ ਦੂਰੀ ਬਣਾ ਲਈ ਸੀ। ਉਹ ਜ਼ਿਆਦਾਤਰ ਆਪਣੇ ਕਮਰੇ ਵਿੱਚ ਹੀ ਰਹਿੰਦੀ ਸੀ। ਜਦੋਂ ਵੀ ਉਹ ਮੇਰੇ ਕਮਰੇ ਵਿੱਚ ਆਉਂਦੀ ਤਾਂ ਮੈਂ ਉਸ ਨੂੰ ਝਿੜਕ ਕੇ ਉੱਥੋਂ ਭਜਾ ਦਿੰਦੀ ਸੀ।
ਮੈਨੂੰ ਹੁਣ ਇਹ ਸਭ ਕੁਝ ਕਰਨਾ ਸਹੀ ਲੱਗਦਾ ਸੀ, ਕਿਉਂਕਿ ਉਸ ਨੇ ਵੀ ਅੰਤ ਹੀ ਕਰ ਦਿੱਤਾ ਸੀ। ਮੈਂ ਉਸ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ, ਜੋ ਕੁਝ ਉਹ ਮੇਰੇ ਨਾਲ ਕਰ ਰਹੀ ਸੀ ਤੇ ਜੋ ਕੁਝ ਉਹ ਮੇਰੇ ਘਰ ਵਾਲੇ ਨਾਲ ਕਰ ਰਹੀ ਸੀ। ਇੱਕ ਰਾਤ ਮੈਂ ਤੇ ਮੇਰੇ ਘਰ ਵਾਲਾ ਬੈੱਡ 'ਤੇ ਲੰਮੇ ਪਏ ਸੀ ਤੇ ਅਸੀਂ ਸੌਣ ਦੀ ਤਿਆਰੀ ਕਰ ਰਹੇ ਸੀ ਤਾਂ ਸਾਡਾ ਦਰਵਾਜ਼ਾ ਜ਼ੋਰ-ਜ਼ੋਰ ਦੀ ਖੜਕਣ ਲੱਗਾ। ਜਦੋਂ ਮੈਂ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਹੈਰਾਨ ਰਹਿ ਗਈ ਕਿ ਦਰਵਾਜ਼ੇ ਦੇ ਉੱਤੇ ਮੇਰੀ ਨਣਦ ਖੜ੍ਹੀ ਸੀ। ਮੈਂ ਦਰਵਾਜ਼ੇ ਦੇ ਕੋਲ ਹੀ ਖੜ੍ਹੀ ਸੀ। ਮੇਰੇ ਘਰ ਵਾਲੇ ਦੀ ਭੈਣ ਫਟਾਫਟ ਅੰਦਰ ਆਈ ਤੇ ਮੇਰੇ ਘਰ ਵਾਲੇ ਦੀ ਬਾਂਹ ਫੜ ਕੇ ਕਹਿਣ ਲੱਗੀ, ਮੇਰੇ ਨਾਲ ਚੱਲ, ਮੈਂ ਸੌਣਾ। ਇਹ ਸੁਣ ਕੇ ਮੈਨੂੰ ਬੜਾ ਹੀ ਅਜੀਬ ਲੱਗ ਰਿਹਾ ਸੀ ਤੇ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਸੀ। ਉਹ ਕਿਹੜਾ ਛੋਟੀ ਬੱਚੀ ਸੀ ਜਿਸ ਨੇ ਆਪਣੇ ਭਰਾ ਦੇ ਨਾਲ ਹੀ ਸੌਣਾ ਸੀ ਜਾਂ ਫਿਰ ਉਸ ਦੇ ਭਰਾ ਨੇ ਉਸ ਨੂੰ ਲੋਰੀ ਦੇ ਕੇ ਸਵਾਉਣਾ ਸੀ। ਮੈਂ ਉਸ ਨੂੰ ਕਿਹਾ, ਤੂੰ ਜਾ ਕੇ ਸੌਂ ਜਾ, ਇਹਨਾਂ ਨੇ ਨਹੀਂ ਜਾਣਾ। ਤਾਂ ਮੇਰਾ ਘਰ ਵਾਲਾ ਫਟਾਫਟ ਉੱਠ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਮੈਂ ਇਸ ਨੂੰ ਸਵਾ ਕੇ ਹੁਣੇ ਆਉਣਾ। ਮੈਨੂੰ ਇਹ ਸਭ ਕੁਝ ਬਹੁਤ ਹੀ ਜ਼ਿਆਦਾ ਬੁਰਾ ਲੱਗ ਰਿਹਾ ਸੀ ਤੇ ਮੇਰੇ ਤੋਂ ਬਰਦਾਸ਼ਤ ਦੀ ਹੱਦ ਟੱਪ ਗਈ ਸੀ। ਮੈਂ ਇੱਕਦਮ ਚੀਕ ਕੇ ਬੋਲਣ ਲੱਗੀ ਕਿ ਤੁਸੀਂ ਇਸ ਦੇ ਨਾਲ ਹੀ ਜਾਓ, ਇਹ ਆਪੇ ਸੌਂਗੀ, ਆਪੇ ਸੌਂ ਜਾਊਗੀ, ਇਹ ਕੋਈ ਬੱਚੀ ਨਹੀਂ, ਹੁਣੇ ਜਵਾਨ ਹੋ ਗਈ ਆ। ਤਾਂ ਮੇਰੇ ਘਰ ਵਾਲੇ ਨੇ ਬੋਲਣ ਲੱਗੇ ਕਿ ਨਹੀਂ, ਮੈਂ ਇਸ ਨੂੰ ਇਸ ਤਰ੍ਹਾਂ ਨਹੀਂ ਛੱਡ ਸਕਦਾ, ਮੈਂ ਇਸ ਨੂੰ ਸੁਲਾ ਕੇ ਹੁਣੇ ਵਾਪਸ ਆ ਜਾਂਦਾ। ਮੈਂ ਆਪਣੇ ਘਰ ਵਾਲੇ ਦੀ ਬਾਂਹ ਫੜ ਲਈ ਸੀ ਅਤੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਬਾਂਹ ਛੁਡਾ ਕੇ ਆਪਣੀ ਭੈਣ ਦੇ ਨਾਲ ਜਾਣ ਦੀ ਜਿੱਦ ਕਰਨ ਲੱਗਾ ਅਤੇ ਮੇਰੀ ਨਣਦ ਨੇ ਵੀ ਉਸ ਦਾ ਹੱਥ ਫੜ ਲਿਆ ਸੀ। ਤਾਂ ਮੈਂ ਗੁੱਸੇ ਵਿੱਚ ਆਪਣੇ ਘਰ ਵਾਲੇ ਤੋਂ ਬੋਲ ਹੀ ਦਿੱਤਾ ਕਿ ਤੁਸੀਂ ਇਸ ਵਕਤ ਇਸ ਦੇ ਨਾਲ ਜਾਣ ਦੀ ਜਿੱਦ ਕਰ ਰਹੇ ਹੋ, ਮੈਨੂੰ ਤਾਂ ਇੱਦਾਂ ਲੱਗਦਾ ਜਿੱਦਾਂ ਮੈਂ ਤੁਹਾਡੀ ਘਰਵਾਲੀ ਨਹੀਂ ਇਹੀ ਹੋਵੇ। ਇਸੇ ਦੇ ਨਾਲ ਵਿਆਹ ਦੀ ਤੁਸੀਂ ਪਹਿਲੀ ਰਾਤ ਵੀ ਰਹੇ ਅਤੇ ਬੈੱਡ ਦੇ ਥੱਲੇ ਸੀ। ਜਦੋਂ ਤੁਸੀਂ ਇਸ ਦੇ ਨਾਲ ਹੀ ਰਹਿਣਾ ਸੀ ਤਾਂ ਮੇਰੇ ਨਾਲ ਵਿਆਹ ਕਰਵਾਉਣ ਦੀ ਕੀ ਲੋੜ ਸੀ? ਮੇਰੀ ਇਹ ਗੱਲ ਸੁਣ ਕੇ ਮੇਰੀ ਸੱਸ ਨੇ ਮੇਰੇ ਮੂੰਹ ਦੇ ਉੱਤੇ ਜ਼ੋਰਦਾਰ ਥੱਪੜ ਮਾਰਿਆ ਤੇ ਕਹਿਣ ਲੱਗੀ, ਤੈਨੂੰ ਹੋਸ਼ ਵੀ ਹੈ? ਤੂੰ ਕੀ ਬੋਲ ਰਹੀ ਹੈ? ਤੈਨੂੰ ਭੈਣ ਭਰਾ ਦੇ ਰਿਸ਼ਤੇ 'ਤੇ ਸ਼ੱਕ ਕਰਦੇ ਜ਼ਰਾ ਵੀ ਸ਼ਰਮ ਨਹੀਂ ਆਉਂਦੀ? ਮੇਰਾ ਘਰ ਵਾਲਾ ਆਪਣਾ ਸਿਰ ਫੜ ਕੇ ਬੈੱਡ ਦੇ ਉੱਤੇ ਬੈਠ ਗਿਆ ਸੀ। ਮੈਂ ਉੱਚੀ ਉੱਚੀ ਰੋ ਕੇ ਆਪਣੇ ਘਰ ਵਾਲੇ ਕੋਲੋਂ ਤਲਾਕ ਮੰਗ ਰਹੀ ਸੀ। ਮੇਰੇ ਘਰ ਵਾਲੇ ਨੇ ਮੈਨੂੰ ਚੁੱਪ ਕਰਾਉਂਦੇ ਕਿਹਾ ਕਿ ਪਹਿਲਾਂ ਮੇਰੀ ਗੱਲ ਧਿਆਨ ਨਾਲ ਸੁਣ, ਉਸ ਤੋਂ ਬਾਅਦ ਜੋ ਤੈਨੂੰ ਠੀਕ ਲੱਗੇ ਤੂੰ ਉਹ ਕਰ ਲਈਂ। ਉਸ ਤੋਂ ਬਾਅਦ ਮੇਰੇ ਘਰ ਵਾਲੇ ਨੇ ਮੈਨੂੰ ਜੋ ਦੱਸਿਆ, ਉਹ ਸੁਣ ਕੇ ਮੇਰੇ ਰੌਂਗਟੇ ਖੜ੍ਹੇ ਹੋ ਗਏ। ਉਸ ਨੇ ਦੱਸਿਆ ਕਿ ਜਦੋਂ ਉਹਨਾਂ ਦੀ ਭੈਣ ਛੋਟੀ ਸੀ ਤਾਂ ਅਸੀਂ ਦੋਵੇਂ ਭੈਣ ਭਰਾ ਪੌੜੀਆਂ 'ਤੇ ਖੇਡ ਕੇ ਗੱਲਾਂ ਕਰ ਰਹੇ ਸੀ ਅਤੇ ਉਦੋਂ ਹੀ ਮੇਰੀ ਭੈਣ ਨੇ ਮੈਨੂੰ ਇਵੇਂ ਦੀ ਗੱਲ ਕਹਿ ਦਿੱਤੀ ਸੀ ਕਿ ਮੈਂ ਗੁੱਸੇ ਵਿੱਚ ਆਪਣੀ ਭੈਣ ਨੂੰ ਉੱਥੋਂ ਧੱਕਾ ਦੇ ਦਿੱਤਾ ਤਾਂ ਉਹ ਪੌੜੀਆਂ 'ਚੋਂ ਰਿੜ੍ਹਦੀ ਹੋਈ ਜ਼ਮੀਨ 'ਤੇ ਡਿੱਗ ਪਈ ਸੀ। ਉਂਝ ਤਾਂ ਉਹ ਬਚ ਗਈ, ਪਰ ਡਿੱਗਣ ਕਰਕੇ ਉਸ ਦੇ ਦਿਮਾਗ ਦੇ ਵਿੱਚ ਸੱਟ ਲੱਗ ਗਈ, ਜਿਸ ਕਰਕੇ ਉਸ ਦੀ ਇਹ ਹਾਲਤ ਹੋ ਗਈ ਤੇ ਉਹ ਆਪਣਾ ਦਿਮਾਗੀ ਸੰਤੁਲਨ ਗਵਾ ਬੈਠੀ ਸੀ। ਆਪਣੀ ਭੈਣ ਨੂੰ ਇਸ ਹਾਲਤ ਵਿੱਚ ਵੇਖ ਕੇ ਇਹ ਸਭ ਦਾ ਦੋਸ਼ੀ ਮੈਂ ਆਪਣੇ ਆਪ ਨੂੰ ਸਮਝਣ ਲੱਗ ਪਿਆ, ਜਿਸ ਤੋਂ ਬਾਅਦ ਆਪਣੀ ਭੈਣ ਦੀ ਸਾਰੀ ਜ਼ਿੰਮੇਵਾਰੀ ਮੈਂ ਲੈ ਲਈ, ਕਿਉਂਕਿ ਮੈਨੂੰ ਲੱਗਦਾ ਸੀ ਕਿ ਇਹ ਸਭ ਕੁਛ ਮੇਰੇ ਕਰਕੇ ਹੋਇਆ, ਉਸ ਦੀ ਇਸ ਹਾਲਤ ਦਾ ਜ਼ਿੰਮੇਵਾਰ ਮੈਂ ਹੀ ਹਾਂ। ਵੇਖਣ ਨੂੰ ਤਾਂ ਇਹ ਇੱਕ ਜਵਾਨ ਕੁੜੀ ਆ, ਪਰ ਉਸ ਦਾ ਦਿਮਾਗ ਛੋਟੇ ਬੱਚਿਆਂ ਵਰਗਾ, ਜਿਸ ਕਰਕੇ ਉਹ ਹਮੇਸ਼ਾ ਇੱਦਾਂ ਦੀਆਂ ਹਰਕਤਾਂ ਕਰਦੀ ਹੈ ਅਤੇ ਆਪਣੇ ਆਪ ਕੁਝ ਖਾ ਨਹੀਂ ਸਕਦੀ ਅਤੇ ਨਾ ਹੀ ਸੌਂ ਸਕਦੀ ਹੈ। ਇਸ ਲਈ ਉਸ ਨੂੰ ਰੋਟੀ ਵੀ ਮੈਂ ਹੀ ਖਵਾਉਂਦਾ ਅਤੇ ਜਿੰਨਾ ਚਿਰ ਮੈਂ ਉਸ ਦੇ ਕੋਲ ਨਾ ਬੈਠਾਂ ਉਹ ਸੌਂਦੀ ਵੀ ਨਹੀਂ। ਵਿਆਹ ਦੀ ਪਹਿਲੀ ਰਾਤ ਵੀ ਉਹ ਇਸੇ ਲਈ ਬੈੱਡ ਦੇ ਥੱਲੇ ਬੈਠ ਗਈ ਸੀ ਕਿ ਕਦੋਂ ਮੈਂ ਕਮਰੇ ਵਿੱਚ ਆਵਾਂ, ਉਸ ਦੇ ਨਾਲ ਗੱਲਾਂ ਕਰਾਂ ਅਤੇ ਫਿਰ ਉਹ ਸੌਂਵੇਗੀ, ਕਿਉਂਕਿ ਉਸ ਨੇ ਬੈੱਡ ਦੇ ਉੱਤੇ ਤੈਨੂੰ ਬੈਠੇ ਜੋ ਵੇਖ ਲਿਆ ਸੀ, ਇਸ ਲਈ ਉਹ ਬੈੱਡ ਦੇ ਥੱਲੇ ਬੈਠ ਗਈ। ਮੇਰੇ ਘਰ ਵਾਲੇ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਸੀ, ਉਹ ਰੋਣ ਲੱਗ ਪਏ ਅਤੇ ਮੈਂ ਆਪਣੇ ਘਰ ਵਾਲੇ ਦੀਆਂ ਗੱਲਾਂ ਸੁਣ ਕੇ ਆਪਣੀ ਨਣਦ ਪ੍ਰਤੀ ਨਫ਼ਰਤ ਪਿਆਰ ਵਿੱਚ ਬਦਲ ਲਈ ਅਤੇ ਮੈਂ ਆਪਣੇ ਘਰ ਵਾਲੇ ਨਾਲ ਵਾਅਦਾ ਕੀਤਾ ਕਿ ਉਹਨਾਂ ਦੀ ਭੈਣ ਦੀ ਜ਼ਿੰਮੇਵਾਰੀ ਹੁਣ ਤੋਂ ਮੈਂ ਉਹਨਾਂ ਦੇ ਨਾਲ ਨਿਭਾਵਾਂਗੀ ਅਤੇ ਮੈਂ ਆਪਣੀ ਸੱਸ ਕੋਲੋਂ ਅਤੇ ਆਪਣੇ ਘਰ ਵਾਲੇ ਕੋਲੋਂ ਆਪਣੇ ਗਲਤ ਵਤੀਰੇ ਲਈ ਮਾਫ਼ੀ ਮੰਗੀ ਅਤੇ ਉਹਨਾਂ ਨੇ ਮੈਨੂੰ ਮਾਫ਼ ਵੀ ਕਰ ਦਿੱਤਾ। ਹੁਣ ਅਸੀਂ ਖੁਸ਼ੀ-ਖੁਸ਼ੀ ਸਾਰਾ ਪਰਿਵਾਰ ਇਕੱਠੇ ਹੀ ਰਹਿੰਦੇ ਹਾਂ ਅਤੇ ਮੇਰੀ ਨਣਦ ਵੀ ਹੁਣ ਮੇਰੇ ਨਾਲ ਬਹੁਤ ਪਿਆਰ ਕਰਦੀ ਹੈ ਅਤੇ ਮੇਰੇ ਨਾਲ ਹੀ ਰਹਿੰਦੀ ਹੈ। ਸੋ ਦੋਸਤੋ, ਕਦੇ ਵੀ ਸੱਚ ਜਾਣੇ ਬਿਨਾਂ ਕੋਈ ਵੀ ਗਲਤ ਫੈਸਲਾ ਨਾ ਲਵੋ। ਹੋ ਸਕਦਾ ਕਿ ਬਾਅਦ ਵਿੱਚ ਤੁਹਾਨੂੰ ਆਪਣੇ ਹੀ ਫੈਸਲੇ 'ਤੇ ਸ਼ਰਮਿੰਦਾ ਹੋਣਾ ਪਵੇ। ਧੰਨਵਾਦ ਜੀ। ਇਹ ਸੀ ਅੱਜ ਦੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਆਪਾਂ ਫੇਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।